ਲੈ ਆ ਹੋਰ ਵੀ ਕੁਛ ਮੰਗਾ ਕੇ ਲਾ ਤਾ। ਵੇ ਤੂੰ ਇੱਥੇ?
ਹੋਰ ਬੇਬੇ, ਤੈਨੂੰ ਕਿਹੜਾ ਕੋਈ ਟੈਨਸ਼ਨ ਆ ਘਰ ਦੀ? ਆਪ ਤਾਂ ਆ ਕੇ ਇੱਥੇ ਬਹਿ ਗਈ, ਉਹ ਜਵਾਕ ਮੇਰੇ ਮਗਰ ਲੱਗ ਰਹਿੰਦੇ ਸਾਰਾ ਦਿਨ, ਦਾਦੀ ਨੂੰ ਲਿਆ, ਦਾਦੀ ਨੂੰ ਲਿਆ। ਤੈਨੂੰ ਕਿਹੜਾ ਕੋਈ ਫਿਕਰ ਆ ਗਈ?
ਤੇਰੇ ਜਵਾਕ ਆ, ਤੇਰੇ ਮਗਰ ਹੀ ਰਹਿਣਗੇ। ਤੂੰ ਵੇਖ ਵਿਆਹਿਆ ਵਰਿਆ ਮੇਰੇ ਮਗਰ ਆ ਗਿਆ ਮੇਰੇ ਪੇਕੀ ਇੱਥੇ।
ਤੇ ਬੇਬੇ, ਤੈਨੂੰ ਵੀ ਪਤਾ, ਤੈਨੂੰ ਕੈ ਦਿਨ ਹੋ ਗਏ ਇੱਥੇ ਆਈ ਨੂੰ, ਤੈਨੂੰ ਆਪਦੇ ਘਰ ਦਾ ਕੋਈ ਫਿਕਰ ਫਾਕਾ ਹੈ ਨਹੀਂ ਕਿ?
ਲੈ ਕਾਹ ਦਿਨ ਹੋ ਗਏ, ਮੈਂ ਵੀ ਕਿਸੇ ਮੁਸੀਬਤ 'ਚ ਹੀ ਬੈਠੀ ਐ, ਕੋਈ ਮੈਂ ਚਾਹ ਨੂੰ ਨਹੀਂ ਬੈਠੀ ਆਪਦਾ ਘਰ ਛੱਡ ਕੇ ਇੱਥੇ। ਤੈਨੂੰ ਪਤਾ ਨਹੀਂ ਐ ਨਾਲ ਜਾ ਪਿਆ ਪਿਆ। ਹੁਣ ਜੇ ਮੈਂ ਇੱਥੇ ਬੈਠੀ ਐ ਤਾਂ ਫੇਰ ਭਾਈ ਹੁਣ ਹੱਲ ਨਿਕਲੂਗਾ। ਆ ਕੰਡੇ ਤਾਂ ਤੁਹਾਡਾ ਬੁੜਾ ਬੀਜਦਾ ਰਿਹਾ, ਤੇਰੇ ਵਾਲੇ ਪਿਓ ਦੇ ਕੰਡੇ ਬੀਜੇ ਜਿਹੜੇ ਚੁਗਦੀ ਮੈਂ ਫਿਰਦੀ ਐ।
ਉਹ ਮੰਮੀ, ਇਹ ਤਾਂ ਗੱਲ ਕਰੇ ਤੋਂ ਨਿਬੜੂਗੀ, ਠੀਕ ਆ? ਤੈਨੂੰ ਵੀ ਪਤਾ ਕੈ ਦਿਨ ਹੋ ਗਏ, ਜੇ ਤੁਸੀਂ ਇਹਨੂੰ ਨਿਬੇੜੋਗੇ ਫੇਰ ਹੀ ਨਿਬੜੂਗੀ। ਹੁਣ ਤੂੰ ਤਾਂ ਹੀ ਬੈਠੀ ਐ ਇੱਥੇ ਬਿਨਾ ਟੈਨਸ਼ਨ ਫ੍ਰੀ ਤੋਂ ਵੀ ਘਰੇ ਕਿਹੜਾ ਕੁਛ ਆਪਣੇ ਹੈਗਾ ਪਿੱਛੇ।
ਹੈਗੀਆਂ ਭਰਾਵਾ, ਆਪੇ ਕਰ ਲੈਣਗੀਆਂ। ਤੇ ਉਹਨਾਂ ਦਾ ਦੱਸ ਮੈਂ ਇੱਥੇ ਕੀ ਮੂੰਹ ਦੇਖਣਾਗਾ? ਕੰਮ ਕਰਨ ਨੂੰ ਕੀ ਹੈ, ਸਾਰਾ ਕਰ ਲੈਣਗੀਆਂ। ਅੱਗੇ ਕਿਹੜਾ ਕਰਦੀਆਂ ਸੀ, ਨਾਲੇ ਮੈਂ ਹੀ ਕੰਮ ਕਰਦੀ ਆ ਰੋਜ਼ ਘਰੇ।
ਉਹ ਮਾਂ ਮੇਰੀ, ਇਹ ਮੈਂ ਤੈਨੂੰ ਕੰਮ ਦੀ ਥੋੜੀ ਕਰਾਂ, ਉਹ ਜਵਾਕ ਆ ਜਿਹੜੇ ਉਹ ਰੋਜ਼ ਬੈਂਡ ਤੇ ਚੜਾ ਕੇ ਆਉਣੇ ਪੈਂਦੇ ਆ। ਉਹ ਐ ਆ, ਤੂੰ ਚੜਾ ਤਾਂ ਹੁੰਦੀ ਸੀਗੀ, ਅਸੀਂ ਆਪਦਾ ਹੋਰ ਕੰਮ ਧੰਦਾ ਕਰ ਲੈਂਦੇ ਆ।
ਤੇ ਸੱਚੀ ਜਵਾਕ ਹਨਾ, ਜਵਾਕ ਦੇ ਜਾਤ ਤਾਂ ਮੇਰੇ ਬਾਹਲਾ ਆਉਂਦੇ ਆ। ਜਦੋਂ ਹੱਥ ਨੇ ਤੜਕੇ ਐਂ ਹੁੰਦਾ ਵੀ ਹੁਣ ਬੈਣ ਦਾ ਟਾਈਮ, ਕੀ ਕਰਾਂ, ਗੱਲ ਕਰਾਂ। ਆ ਜਿਹੜੇ ਹੋਰ ਜੱਬ ਛੜੇ ਪਏ ਆ ਨਵੇਂ, ਹੁਣ ਇਹਨਾਂ ਨੂੰ ਵੀ ਨਹੀਂ ਪਿੱਛੇ ਛੱਡ ਸਕਦੀ। ਬਾਕੀ ਭਾਈ ਜੇ ਤੇਰਾ ਮਾਮਾ ਹੋਵੇ, ਮੈਨੂੰ ਅੱਧਾ ਫਿਕਰ ਹੋਵੇ, ਤੇ ਇੱਕ ਆ ਜੇ ਨਾ ਰਿਸ਼ਤਾ ਆਪ ਕਰਾਇਆ ਹੁੰਦਾ ਫੇਰ ਵੀ ਨਹੀਂ ਸੀਗਾ, ਫੇਰ ਆਪਣੇ ਕਨੂੰ ਆਪਦੀ ਨੂੰ ਕਿਵੇਂ ਮਰਜ਼ੀ ਵਸਾਉਂਦੇ ਨਾ ਵਸਾਉਂਦੇ। ਤੇ ਹੁਣ ਤੂੰ ਦੱਸ ਮੈਨੂੰ ਵੀ ਤੂੰ ਕਿਵੇਂ ਆ ਗਿਆ?
ਮੈਂ ਤਾਂ ਉਹ ਮੈਂ ਤਾਂ ਮੰਮੀ ਤੇਰੇ ਮਾਰੀ ਆਇਆ, ਠੀਕ ਆ? ਤੈਨੂੰ ਲੈਣ ਆਇਆ। ਜੇ ਤੂੰ ਚੱਲੇਂਗੀ ਤਾਂ ਚੱਲ ਵੜ, ਮੈਨੂੰ ਤਾਂ ਐ ਲੱਗਦਾ ਤੇਰਾ ਤਾਂ ਇਰਾਦਾ ਹੀ ਨਹੀਂ ਜਾਣ ਦਾ ਇੱਥੋਂ।
ਵੇ ਮੈਂ ਇੱਕ ਅੱਜ ਫੇਰ ਉਹ ਉਹਦੀ ਚੌਂਕੀ ਭਰ ਕੇ ਆਈ ਆਂ, ਜਾ ਕੇ ਆਈ ਆਂ ਉਹਦੇ ਕੋਲੇ ਦੁਬਾਰੇ।
ਹੁਣ ਕਹਿੰਦਾ ਕੀ ਉਹ?
ਆਊਗਾ ਪਰਸੋਂ ਨੂੰ। ਹੁਣ ਅੱਜ ਦਾ ਤੇ ਸਵੇਰ ਦਾ ਦੇਣਾ, ਦੋ ਦਿਨਾਂ ਦਾ ਕੀ ਹੈ? ਪਰਸੋਂ ਤੋਰ ਕੇ ਜੀਤੋ ਨੂੰ ਆਪਾਂ ਉਹਦੀ ਵਗ ਚੱਲਾਂਗੇ ਮਾਂ ਪੁੱਤ।
ਮੰਮੀ, ਪ੍ਰਾਹੁਣੇ ਤਾਂ ਮੈਂ ਬਹੁਤ ਦੇਖਿਆ, ਪਰ ਇਹ ਤੋਂ ਥੱਲੇ ਥੱਲੇ ਦੇਖਿਆ।
ਵੇ ਭਾਈ ਥੋ- ਤੈਨੂੰ ਤਾਂ ਆਏ ਆ ਵੀ ਹਾਂ ਇਹੀ ਐਡਾ ਕੰਜਰ ਪ੍ਰਾਹੁਣਾ, ਇਦੋਂ ਵੀ ਕੰਜਰ ਕੰਜਰ ਪਏ ਆ ਲੋਕਾਂ ਦੇ। ਮੈਂ ਤਾਂ ਬਥੇਰਾ ਕੁੱਤੇ ਖਾਣੀ ਕਰਕੇ ਆਈ ਆ ਵੀ ਕਿਹੜੀਆਂ ਆਸਾਂ ਲਾਉਣਾ। ਬਾਕੀ ਤੇਰੀ ਮਾਮੀ ਦੇ ਮੂੰਹ ਪਾਏ ਆ, ਤੇਰੀ ਮਾਮੀ ਨੇ ਚੀਜ਼ਾਂ ਲੈ ਲੈ ਦਿੱਤੀਆਂ ਜਿਹੜੀਆਂ ਉਹਨਾਂ ਤੇ। ਹੁਣ ਉਹ ਕਾਰ ਤੇ ਹੋ ਗਿਆ, ਪਹਿਲਾਂ ਏਸੀਆਂ ਤੇ ਸੀ, ਹੁਣ ਕਾਰ ਤੇ ਹੋ ਗਿਆ। ਮੈਂ ਕਿਹਾ ਉਹ ਤਾਂ ਕੱਲ ਨੂੰ ਜਹਾਜ਼ ਮੰਗਲੂ, ਜਹਾਜ਼ ਲੈ ਕੇ ਦੇ ਦੇ।
ਉਹਦਾ ਕੀ ਹੈ ਮੰਮੀ, ਕੁਝ ਵੀ ਮੰਗ ਸਕਦਾ, ਦੇ ਦੋਗੇ ਫਿਰ ਹੈ? ਜਦੋਂ ਉਹਨੂੰ ਮੂੰਹ ਪੈ ਗਿਆ, ਉਹ ਤਾਂ ਕੁਝ ਵੀ ਮੰਗ ਸਕਦਾ। ਅੱਜ ਕੱਲ ਉਹਨੇ ਕੁਝ ਹੋਰ ਮੰਗੇ, ਕੱਲ ਨੂੰ ਵੱਡੀ ਚੀਜ਼ ਮੰਗ ਲੂਗਾ, ਦੇ ਦਿਓ ਫਿਰ।
ਆਪੇ ਲੈ ਲੈ ਦੇਊਗੀ ਫਿਰ ਉਹਨੂੰ ਤਾਂ। ਆਹ ਜਿਹੜਾ ਘਰ ਪਾਇਆ ਤੇ ਆ ਪੱਥਰ ਲੱਗਿਆ ਨਾ, ਇਹ ਚੁੱਭਦੇ ਆ ਇਹਨਾਂ ਪਿੱਛੇ।
ਮੈਂ
ਉਹ ਤਾਂ ਐਂ ਕਰ ਲਾਉਂਦਾ, ਤੂੰ ਤੁਹਾਡੇ ਭਤੀਜੇ ਦੇ ਘਰੇ ਪੱਥਰ ਲੱਗਿਆ, ਉਹਦੇ ਆਏ ਆ, ਉਹਦੇ ਉਹ ਆ। ਮੈਂ ਕਿਹਾ ਮਿਹਨਤ ਕਰਕੇ ਜਵਾਕ ਨੇ ਘਰ ਬਣਾਇਆ ਆਪਦਾ।
ਮੰਮੀ, ਹਾੜੇ ਹਾੜੇ ਮੈਂ ਤਾਂ ਤੇਰੇ ਮੂਹਰੇ ਮਿਹਨਤ ਕਰਦਾ, ਜਿਹੜਾ ਰਿਸ਼ਤੇ ਰੁਸ਼ਤੇ ਲੈ ਨਾ, ਤੂੰ ਇਹ ਕੰਮ ਛੱਡ ਦੇ। ਤੈਨੂੰ ਪਤਾ ਬਾਅਦ ਚ ਸਾਰਾ ਦਿਨ ਤੈਨੂੰ ਘੜੀਸੀ ਰੱਖਦੇ ਆ। ਉਹ ਕਹਿੰਦੇ ਹੁੰਦੇ ਆ ਵਿਚੋਲਾ ਤਾਂ ਨੰਦਾ ਤੱਕ ਦਾ ਹੁੰਦਾ, ਸਾਰੀ ਉਮਰ ਦਾ ਥੋੜੀ ਹੁੰਦਾ।
ਵੇ ਜਿਹੜੇ ਇੰਨੇ ਰਿਸ਼ਤੇ ਕਰਾਤੇ, ਕਿਸੇ ਨੇ ਅੱਜ ਤੱਕ ਤਾਂ ਮੈਨੂੰ ਸੱਦਿਆ ਨਹੀਂ। ਆ ਤਾਂ ਆਪਦੀ ਨਿੱਘ ਦਾ ਘਰ ਹੈ, ਆਪਦੀ ਕੁੜੀ ਹੈ, ਤਾਂ ਕਰਕੇ ਮੈਨੂੰ ਵਿੱਚ ਚੜਨਾ ਪੈਂਦਾ।
ਸਾਰੇ ਰਿਸ਼ਤੇ ਦਾ ਰਿਸ਼ਤਿਆਂ ਦੀ ਨੇ ਇਹਨਾਂ ਨੇ ਆਹ ਰਿਸ਼ਤੇ ਨੇ ਕਸਰ ਕੱਢਤੀ।
ਚੱਲ ਕੋਈ ਨਹੀਂ, ਕੱਢਤੀ ਤਾਂ ਕੱਢਤੀ, ਮੇਰੇ ਤਾਂ ਜੁੱਤੀ ਦੇ ਯਾਦ ਨਹੀਂ ਇਹੋ ਜਿਹੇ ਲੰਡੂ ਬੰਦੇ। ਤੇ ਤੂੰ ਵਗ ਜਾ ਘਰ ਨੂੰ, ਜਾ ਕੇ ਜਵਾਕ ਆਪਦੇ ਸੰਭਾਲ ਤੇ ਘਰੇ ਕੰਮ ਕਰ।
ਹੁਣ ਤੂੰ ਜਾਂਦੀ ਨਹੀਂ?
ਮੈਂ ਪਰਸੋਂ ਆਉਂਗੀ, ਹੁਣ ਮੈਂ ਤਾਂ ਦੋ ਦਿਨ ਹੋਰ ਲਾਉਂਗੀ।
ਤੇਰੇ ਲਈ ਤਾਂ ਚਾਰ ਦਿਨ ਲਾਣੇ, ਠੀਕ ਆ? ਮੈਂ ਤਾਂ ਜਾਣਾ ਫਿਰ, ਚੰਗਾ।
ਹਾਂ, ਚੰਗਾ ਵਗ ਜਾ।
ਕਹਿ ਦੀ ਇਹਨਾਂ ਨੂੰ ਤਾਂ ਗਿਆ ਨਿੱਕਾ ਤਾਂ।
ਆ ਗਿਆ ਚੱਕ ਕੇ ਮੂੰਹ, ਲੈ ਦੱਸ, ਉਹੀ ਤੁਰਿਆ ਫਿਰੂਗਾ ਵਿਹਲਾ। ਉਹ ਵੱਡੇ ਨੂੰ ਵਿਚਾਰੇ ਨੂੰ ਸਾਰਾ ਦਿਨ ਕਦੇ ਖੇਤ ਵਸਾਤਾ, ਕਦੇ ਘਰ ਦੇ ਕੰਮਾਂ 'ਚ ਵਸਾਤਾ। ਆਹ ਮੁੰਡਾ ਵੀ ਬਸ ਹਰਾਮ ਜ਼ਿਆਦਾ ਨਾ ਉਹੀ ਭੌਂਕਦਾ ਫਿਰਦਾ।
ਵੇਖ ਬਈ, ਤੈਨੂੰ ਜਿਹੜੀ ਤੂੰ ਮੈਨੂੰ ਤੇ ਗੱਲ ਨਹੀਂ ਆਖੀ ਸੀ, ਉਹ ਮੈਂ ਕੀਤੀ ਸੀ ਮੇਰੇ ਬਾਪੂ ਨਾਲ ਗੱਲ।
ਹਾਂ ਬਈ। ਅੱਛਾ।
ਉਹ ਵੀ ਆਪਣੇ ਨਾਲ ਆ, ਉਹਨੇ ਹੱਲਾਸ਼ੇਰੀ ਫੁੱਲ ਦਿੱਤੀ ਆ। ਉਹ ਕਹਿੰਦਾ ਭਾਵੇਂ ਤੇਰਾ ਯਾਰ ਆ, ਭਾਵੇਂ ਤੇਰਾ ਮਿੱਤਰ ਆ,
ਅੱਛਾ। ਹੂੰ।
ਉਹ ਕਹਿੰਦਾ ਕੁੜੀ ਬਸੂ ਵੀ ਉੱਥੇ ਤੇ ਨਾਲੇ ਸੁਖੀ ਬਸੂ, ਵੀ ਉਹਦੀ ਸਾਲੇ ਕੀ ਮਜਾਲ ਆ ਵੀ ਕੁੜੀ ਨੂੰ ਹੱਥ ਲਾ ਜੇ।
ਅੱਛਾ ਬਈ,
ਹੁਣ ਮੈਂ ਕਿਹਾ ਤੂੰ ਯਾਰ ਗਰੰਟੀ ਆ ਯਾਰ ਜਮਾ ਫੁੱਲ, ਤੂੰ ਉਹਦੀ ਟੈਨਸ਼ਨ ਨਾ ਲੈ, ਤੇਰੀ ਆਪਣੀ ਭੈਣ ਆ, ਤੇਰੀ ਵੀ ਭੈਣ ਤੇ ਮੇਰੀ ਵੀ ਭੈਣ ਆ।
ਹੋ ਜੂਗਾ ਹੱਲ? ਠੀਕ ਆ। ਇਹ ਤਾਂ ਹੈ ਬਈ ਯਾਰ, ਟੈਨਸ਼ਨ ਤਾਂ ਹੁਣ ਤੈਨੂੰ ਪਤਾ ਹੀ ਹੈ ਯਾਰ, ਬਹੁਤ ਟੈਨਸ਼ਨ ਹੋਈ ਪਈ ਆ, ਕਿਉਂਕਿ ਯਾਰ ਘਰੇ ਡੇਲੀ ਯਾਰ ਮਾਵਾਂ ਧੀਆਂ ਦੋਨੇ ਉਹ ਪਰੇਸ਼ਾਨ ਹੋਈਆਂ ਪਈਆਂ ਵੀ ਕਿਵੇਂ ਕਰਕੇ ਹਨਾ, ਉਹ ਲੋਟ ਨਹੀਂ ਆਉਂਦਾ ਪਿਆ। ਔਰ ਮੈਨੂੰ ਤਾਂ ਇਹ ਟੈਨਸ਼ਨ ਹੋਈ ਪਈ ਆ ਵੀ ਕਿਵੇਂ ਵੀ ਆਪਣੀ ਬਣੀ ਵੀ ਰਹਿ ਜੇ, ਵੀ ਵਿਗੜੇ ਵੀ ਨਾ ਰਿਸ਼ਤੇਦਾਰੀ ਚ ਐਵੇਂ, ਤੇ ਭੈਣ ਵੀ ਉੱਥੇ ਸੌਖੀ ਵਸ ਜੇ ਹਨਾ।
ਹੂੰ।
ਹੋਰ ਯਾਰ ਐਵੇਂ ਲੜਾਈਆਂ ਪੜਾਈਆਂ 'ਚ ਤੈਨੂੰ ਪਤਾ ਹੀ ਹੈ ਕੋਈ ਹੱਲ ਤਾਂ ਹੈ ਨਹੀਂਗਾ। ਤੇ ਹੋਰ ਤੈਨੂੰ ਮੈਂ ਐਂ ਕਹਿੰਦਾ ਸੀ, ਤੂੰ ਕੀ ਕਹਿੰਦਾ ਸੀਗਾ ਵੀ ਉਹ ਕੋਈ ਸਕੀਮ ਕਿਹੜੀ ਆ?
ਹੁਣ ਤੂੰ ਪਹਿਲਾਂ ਮੈਨੂੰ ਐਂ ਦੱਸ ਵੀ ਉਹਦਾ ਕਿਵੇਂ ਕਰਨਾ ਹੈ, ਵੀ ਉਹਨੂੰ ਜੇਲ੍ਹ ਕਰਾਉਣੀ ਹੈ, ਉਹਦਾ ਕਟਾਪਾ ਚੜਾਉਣਾ ਹੈ ਕਿ ਹੋਰ ਕੋਈ ਹੱਲ ਕਰਨਾ ਹੈ?
ਹਾਂ। ਕਰਨਾ ਤਾਂ ਯਾਰ ਨਹੀਂ ਨਹੀਂ ਯਾਰ, ਇਹੋ ਜਿਹਾ ਕੁਛ ਤਾਂ ਆਪਾਂ ਕੁਛ ਨਹੀਂ ਕਰਨਾ। ਜੇਲ੍ਹ ਜੂਲ ਤਾਂ ਆਪਾਂ ਕਾਹਨੂੰ ਕਟਾਉਣੀ ਆ ਯਾਰ ਉਹਨੂੰ, ਨਾ ਕੋਈ ਐਵੇਂ ਕਟਾਉਣਾ ਹਨਾ। ਆਪਾਂ ਤਾਂ ਚਾਹੁੰਦੇ ਆ ਵੀ ਯਾਰ ਸਾਰਾ ਕੁਛ ਨਿਬੜ ਜੇ, ਉਹ ਵੀ ਯਾਰ ਆਪਦਾ ਯਾਰ ਵਧੀਆ ਦੋਨੇ ਵਰਤਣ ਯਾਰ ਘਰੇ ਹਨਾ, ਵੀ ਆਪਾਂ ਵੀ ਨਾ ਵਿਗੜੇ ਆਪਣੀ ਵੀ ਰਿਸ਼ਤੇਦਾਰ ਨਾਲ, ਵੀ ਭੈਣ ਵੀ ਉੱਥੇ ਵਧੀਆ ਰਵੇ ਯਾਰ, ਸੌਖੇ ਰਹਿਣ ਦੋਨੇ ਯਾਰ, ਟੈਨਸ਼ਨ ਨਾ ਕੋਈ ਹੋਵੇ ਹਨਾ।
ਹੂੰ,
ਚਾਰ ਦਿਨਾਂ ਨੂੰ ਫੇਰ ਯਾਰ ਐਵੇਂ ਕੁੱਟਾਂ ਮਾਰੀ ਲੜ ਪੈਂਦੇ ਆ ਯਾਰ, ਫੇਰ ਉਹ ਇੱਥੇ ਆ ਜਾਂਦੀ ਹੈ। ਫੇਰ ਮੈਂ ਤਾਂ ਐਂ ਚਾਹੁੰਦਾ ਯਾਰ ਆਪਦਾ ਵਧੀਆ ਘਰੇ ਰਹਿਣ, ਵੀ ਇਹ ਚੱਕਰ ਆਪਾਂ ਹੋਰ ਕੋਈ ਐਵੇਂ ਜੇਲ੍ਹ ਜੂਲ ਵਾਲਾ ਕੁੱਟਾ ਕਟਾਰੀ ਵਾਲਾ ਕੰਮ ਨਹੀਂ ਕਰਨਾ ਆਪਾਂ।
ਠੀਕ ਹੈ, ਵੀ ਉਹ ਕੰਮ ਆਪਾਂ ਕਰਨਾ ਨਹੀਂ, ਵੀ ਸਿੰਪਲ ਵੀ ਫੇਰ ਇੱਕ ਉਹ ਬੰਦਾ ਹੈਗਾ ਲਾਲਚੀ,
ਹੂੰ। ਹਾਂ। ਹਾਂ, ਲਾਲਚੀ ਤਾਂ ਹੈਗਾ ਯਾਰ ਉਹ, ਹਰ ਚੀਜ਼ ਦੇ ਪਿੱਛੇ ਫਾਇਦਾ ਭਾਲਦਾ ਵੀ ਮੈਨੂੰ ਇੱਥੋਂ ਵੀ ਮਿਲ ਜੇ, ਇੱਥੋਂ ਵੀ ਮਿਲ ਜੇ, ਚੌਵੀ ਘੰਟੇ ਉਹ ਐਂ ਚੋ ਸੋਚਦਾ ਰਹਿੰਦਾ।
ਤੇ ਬਾਪੂ ਨੇ ਮੈਨੂੰ ਹਾਈ ਸਕੀਮ ਦੱਸੀ ਆ ਵੀ ਲਾਲਚ ਹੈਗਾ, ਲਾਲਚੀ ਬੰਦਾ ਉਹ, ਤੇ ਲਾਲਚ ਜੀ ਫਸਾਉਣਾ ਪਊਗਾ ਹੁਣ।
ਅੱਛਾ। ਹੂੰ। ਅੱਛਾ, ਫਿਰ ਕਿਵੇਂ ਕਰਾਂਗੇ ਆਪਾਂ?
ਲਾਲਚ ਜੇ ਆਪਣੇ ਉਹ ਲਾਲਚ 'ਚ ਫਸ ਗਿਆ
ਹੂੰ।
ਤੇ ਨਾਲੇ ਤਾਂ ਆਪਣੀ ਉੱਤੇ ਲੱਤ ਰਹੂ ਤੇ ਨਾਲੇ ਉਹਨੇ ਬੋਲਣਾ ਨਹੀਂ।
ਇਹ ਤਾਂ ਹੈ। ਹਾਂ, ਕੁਛ ਇਹੋ ਜਿਹਾ ਕੰਮ ਕਰਨਾ ਪਊਗਾ ਆਪਾਂ ਨੂੰ।
ਹਾਂ, ਤੇ ਉਰੇ ਆ ਸੱਚ ਤੈਨੂੰ ਮੇਨ ਗੱਲ ਦੱਸਾਂ,
ਦੱਸ। ਅੱਛਾ।
ਆਹ ਸਕੀਮ ਹੈ।
ਅੱਛਾ ਬਈ।
ਹਾਂ, ਤੇ ਇਹ ਗੱਲ ਕਿਸੇ ਨੂੰ ਦੱਸਣੀ ਨਹੀਂ।
ਦੱਸਦਾ ਤਾਂ ਮੈਂ ਕਿਸੇ ਨੂੰ ਨਹੀਂ, ਤੇ ਐ ਹੋ ਜੂਗਾ ਹੱਲ ਆਪਣਾ?
ਮੈਂ ਕਿਹਾ ਪੱਕੀ ਗਾਰੰਟੀ ਲਈ ਹੈ ਯਾਰ, ਬਾਪੂ ਕਹਿੰਦਾ ਤੁਸੀਂ ਬੇਫਿਕਰ ਹੋ ਜਾਓ, ਕਹਿੰਦਾ ਮੈਂ ਬੈਠਾ ਤੁਹਾਡੇ ਨਾਲ, ਕੋਈ ਤੁਹਾਨੂੰ ਕੋਕਾ ਹੈਗਾ ਤਾਂ।
ਬਈ ਜੇ ਆਹ ਕੰਮ ਹੋ ਜੇ ਨਾ, ਤੇਰੀ ਸਹੁੰ, ਫਿਰ ਤਾਂ ਕੋਈ ਹੱਲ ਕਦੇ ਵੀ ਕੋਈ ਕਲੇਸ਼ ਨਹੀਂ ਹੁੰਦਾ, ਨਾ ਉਹ ਕਦੇ ਕੁਛ ਕੁਸ ਕੇ, ਨਾ ਭੈਣ ਨੂੰ ਕਦੇ ਕੁਛ ਕਵੇ।
ਕੁਸਕ ਹੀ ਨਹੀਂ ਸਕਦਾ ਜੇ ਲੱਤ ਆਪਣੀ ਉੱਤੇ ਰਹੂਗੀ।
ਹਾਂ, ਆਹ ਕੰਮ ਕਰਨਾ ਫਿਰ ਆਪਾਂ ਪੱਕਾ।
ਹਾਂ।
ਤੇਰੇ ਬਾਪੂ ਨੂੰ ਕਹਿ ਕੇ ਆਪਾਂ ਮਿਲ ਕੇ ਤੇ ਆਪਾਂ ਗੱਲਬਾਤ ਕਰਦੇ ਆਂ ਫਿਰ ਸਾਰੀ।
ਹਾਂ, ਬਾਪੂ ਆਊਗਾ ਮੇਰਾ, ਉਹ ਕਹਿੰਦਾ ਸੀ ਮੈਂ ਸੋਮਵਾਰ ਨੂੰ ਆਊਂਗਾ।
ਤੇ ਮੈਂ ਉਹਦੇ ਭੂਆ ਦੇ ਮੁੰਡੇ ਨੂੰ ਵੀ ਸਮਝਾਤੀ ਸੀ ਗੱਲਬਾਤ ਵੀ ਆਪਾਂ ਐ ਕਰਨੀ ਆ, ਤੇਰੇ ਬਾਰੇ ਵੀ ਦੱਸਤਾ ਸੀਗਾ ਵੀ ਮੈਂ ਐਂ ਕਰਕੇ ਵੀ ਆਪਾਂ ਐ ਕੋਈ ਸਕੀਮ ਘੜ ਘੜਨੀ ਆ ਕੋਈ, ਫੇਰ ਹੱਲ ਹੋਊਗਾ ਕੋਈ ਆਪਣਾ।
ਹੂੰ।
ਤੇ ਉਹ ਕਹਿੰਦਾ ਕੋਈ ਚੱਕਰ ਨਹੀਂ, ਉਹ ਤਾਂ ਆਪਾਂ ਹੱਲ ਕਰ ਲਾਂਗੇ ਕਹਿੰਦਾ। ਤੇ ਫਿਰ ਮੈਂ ਉਹਨੂੰ ਉਹਦੇ ਨਾਲ ਕਰਕੇ ਗੱਲ ਤੇ ਆਪਾਂ ਆਹ ਸਕੀਮ ਪੱਕਾ ਹੀ ਕਰਨਾ ਕੰਮ ਆਹ।
ਹਾਂ, ਉਹਦੇ ਨਾਲ ਇੱਕ ਗੱਲ ਕਰ ਲਾ ਤੇ ਮੈਨੂੰ ਵੀ ਬਾਈ ਨਾਲ ਮਿਲਾ ਦੀ ਇੱਕ ਵਾਰੀ।
ਹਾਂ, ਕੋਈ ਗੱਲ ਨਹੀਂ, ਆਪਾਂ ਮਿਲਦੇ ਆ, ਮੈਂ ਫੋਨ ਕਰਦਾ ਉਹਨੂੰ ਬੁਲਾਉਣਾ ਤੇ ਆਪਾਂ ਮਿਲ ਕੇ ਤੇ ਆਪਾਂ ਗੱਲਬਾਤ ਸਾਰੀ ਕਰਕੇ ਫਿਰ ਆਹ ਕੰਮ ਕਰਦੇ ਆ ਆਪਾਂ।
ਬਾ ਹੁਣ ਊਂ ਹੀ ਨਾ ਟੈਨਸ਼ਨ ਲਈ ਜਾਇਆ ਕਰੀ, ਹੈਗੇ ਅਸੀਂ ਫਿਰ।
ਉਹ ਟੈਨਸ਼ਨ ਦਾ ਤੈਨੂੰ ਪਤਾ ਹੀ ਹੈ ਯਾਰ, ਹੁਣ ਤੈਨੂੰ ਪਤਾ ਹੀ ਹੈ ਚੱਲੀ ਜਾਂਦੀਆਂ। ਤੁਸੀਂ ਤਾਂ ਹੈਗੇ ਹੀ ਆ ਫਿਰ, ਤੁਹਾਡੇ ਹੁੰਦੇ ਥੋੜੀ ਟੈਨਸ਼ਨ ਆ ਭਰਾਵਾਂ ਸਿਰ ਤੇ।
ਉਹ ਤੇ ਚਲਾਏ ਤਾਂ ਚੱਲੀ ਜਾਂਦਾ।
ਆ ਜਾ ਫਿਰ ਆਪਾਂ ਆਹ ਕੰਮ ਕਰਕੇ ਫਿਰ ਆਪਾਂ ਆ ਜਾ। ਮੈਂ ਆਕਾਸ਼ ਨੂੰ ਨਾ ਆਪਣੇ ਘਰੇ ਸੱਦਿਆ ਅੱਜ ਤੇ ਆਪਾਂ ਬੈਠ ਕੇ ਸਾਰੀ ਵਾਰ ਗੱਲਬਾਤ ਕਰਦੇ ਆਂ ਵੀ ਕਿਵੇਂ ਕਰਕੇ ਹੁਣ ਆਪਾਂ, ਠੀਕ ਆ।
ਹੁਣ ਆਈ ਜਾਂਦਾ ਉਹ ਆਪਣੇ ਘਰੇ?
ਆਈ ਜਾਂਦਾ, ਉਹ ਕਹਿੰਦਾ ਸੀ ਮੈਂ ਇੱਥੇ ਹੀ ਆ ਗਿਆ ਬਾਹਰ ਚ ਆਪਣੇ।
ਚੱਲ ਵਧੀਆ ਗੱਲ ਆ ਯਾਰ, ਬੇਬੇ ਵਰਗੇ ਨਾਲੇ ਗੁਰਦੁਆਰੇ।
ਹੂੰ, ਆ ਗਿਆ ਆਕਾਸ਼।
ਹੋਰ ਬਈ?
ਹੋਰ ਕੀ ਹਾਲ ਆ ਬਾਈ ਜੀ? ਹੋਰ ਠੀਕ ਹੋ?
ਹੋਰ ਆਕਾਸ਼, ਕੀ ਹਾਲ ਆ?
ਵਧੀਆ ਜੀ ਵਧੀਆ, ਹੋਰ?
ਹੋਰ ਠੀਕ ਠਾਕ ਆ?
ਬੈਠੋ ਜੀ।
ਵਧੀਆ ਵਧੀਆ।
ਬੈਠ। ਹੋਰ ਕੀ ਬਣਦਾ?
ਬਸ ਕੰਮ ਧੰਦੇ ਚੱਲੀ ਜਾਂਦੇ ਆ।
ਅੱਛਾ ਅੱਛਾ, ਇਹ ਆਪਣੀ ਭੂਆ ਦਾ ਮੁੰਡਾ ਆਪਣੇ ਨਿੱਕਾ, ਤੈਨੂੰ ਮੈਂ ਦੱਸਿਆ ਸੀ ਨਾ ਆਪਾਂ ਗੱਲਬਾਤ ਕਰਨੀ ਆ ਬਾਈ ਨਾਲ।
ਹੂੰ। ਹੋਰ ਬਈ, ਠੀਕ ਹੈ ਘਰ ਪਰਿਵਾਰ?
ਹਾਂਜੀ ਬਾਈ, ਤੁਸੀਂ ਦੱਸੋ, ਠੀਕ ਆ? ਵਧੀਆ ਬਾਈ।
ਵਧੀਆ ਬਈ ਬਸ।
ਉਹ ਤਾਂ ਬਾਈ ਯਾਰ ਤੁਹਾਡੇ ਨਾਲ ਤੁਹਾਨੂੰ ਪਤਾ ਹੀ ਆ ਗੱਲ ਦਾ, ਦੱਸੀ ਹੋਊਗੀ ਮਾੜੀ ਮੋਟੀ ਹਨਾ।
ਹੂੰ।
ਉਹ ਬਸ ਬਾਈ ਪ੍ਰਾਹੁਣੇ ਦਾ ਰੌਲਾ ਆ ਥੋੜਾ ਜਿਹਾ। ਜੇ ਮੈਨੂੰ ਐਂ ਲੱਗਦਾ ਜੇ ਰਜ਼ਾਮੰਦੀ ਨਾਲ ਕੁੜੀ ਆਪਣੀ ਦੁਬਾਰੇ ਘਰੇ ਵਗ ਜੇ ਨਾ, ਘਰ ਵਸ ਜੇ, ਉਹਦੇ ਵਰਗੀ ਰੀਸ ਨਹੀਂ ਹੁੰਦੀ ਹਨਾ।
ਹੂੰ, ਸਹੀ ਗੱਲ ਹੈ।
ਹੁਣ ਉਹ ਪ੍ਰਾਹੁਣਾ ਬਾਈ ਆਪਦੀਆਂ ਅੜੀਆਂ ਲਾਈ ਬੈਠਾ, ਸੌ ਸੌ ਕੁਛ ਇਹਨਾਂ ਤੋਂ ਮੰਗੀ ਜਾਂਦਾ, ਵੱਡੀ ਤੋਂ ਵੱਡੀ ਚੀਜ਼ ਮੰਗੀ ਜਾਂਦਾ ਆ। ਹੁਣ ਤੂੰ ਵੀ ਦੇਖਦਾ ਬਈ, ਤੇਰੀ ਤਾਂ ਲਿਹਾਜ਼ ਆ ਇਹਦੇ ਨਾਲ ਕਿੰਨਾ ਕੁ ਇਹਦਾ ਹਨਾ ਹੱਥ ਚੱਲਦਾ ਹਨਾ, ਕਿੰਨਾ ਤੰਗ ਆ ਹਨਾ।
ਹੂੰ।
ਬਾਕੀ ਬਾਈ ਉਹਨੂੰ ਸੋਚਣੀ ਚਾਹੀਦੀ ਆ।
ਸੋਚਣਾ ਉਹਨੂੰ ਚਾਹੀਦਾ ਵੀ ਇਹ ਜਾਂ ਤਾਂ ਹੋਵੇ ਕਿਸੇ ਹੋਰ ਦਾ ਘਰ ਖਰਾਬ ਹੋਇਆ, ਆਪਦਾ ਘਰ ਪੱਟੀ ਬੈਠਾ ਉਹ।
ਬਾਕੀ ਬਾਈ ਉਹਨੂੰ ਸੋਚਣਾ ਚਾਹੀਦਾ ਜਵਾਕਾਂ ਬਾਰੇ, ਜਿਹੜੀਆਂ ਦੋ ਕੁੜੀਆਂ ਹੈਗੀਆਂ
ਹਾਂ।
ਹੋਰ ਉਹੀ ਤਾਂ ਗੱਲ ਆ।
ਹਨਾ। ਚਲ ਸਾਡੀ ਕੁੜੀ ਨੂੰ ਤਾਂ ਕੁੱਟ ਕੇ ਭੇਜ ਦਿੰਦਾ ਘਰੇ, ਅਕਸਰ ਨੂੰ ਕੱਲ ਨੂੰ ਆਪਦੀਆਂ ਕੁੜੀਆਂ ਦਾ ਵਿਆਹ ਹੋਊਗਾ, ਫਿਰ ਉਹਨਾਂ ਦੀਆਂ ਰੀਝਾਂ ਪੂਰੀਆਂ ਕਰ ਦੂ।
ਹੂੰ। ਸਹੀ ਗੱਲ ਹੈ।
ਜੇ ਉਹਦੀਆਂ ਕੁੜੀਆਂ ਨੂੰ ਕੁੱਟ ਕੇ ਘਰੇ ਬਿਠਾਤਾ ਫੇਰ ਉਹਨੇ ਸੇਕ ਤਾਂ ਲੱਗੂਗਾ ਨੇ ਬਾਈ।
ਹੂੰ। ਲੱਗੂ ਆ, ਜਮਾਂ ਲੱਗੂ।
ਹਾਂ,
ਸਾਡਾ ਤਾਂ ਬਾਈ ਤੈਨੂੰ ਬੁਲਾਉਣ ਦਾ ਇਹ ਸੁਨੇਹਾ ਸੀਗਾ। ਹੁਣ ਤੂੰ ਦੱਸ ਬਾਈ ਵੀ ਤੂੰ ਰੇ- ਤੇਰੇ ਡੈਡੀ ਨਾਲ ਗੱਲਬਾਤ ਕਰ ਲਈ, ਤੂੰ ਦੱਸ ਸਾਨੂੰ ਕਿਵੇਂ ਰਾਹ ਪਊ ਗੱਲ, ਕਿਵੇਂ ਨਾ ਪਊ। ਹੁਣ ਇਹ ਵਿਚਾਰਾ ਇਕੱਲਾ ਰੁਲਿਆ ਫਿਰਦਾ, ਇਹਨੂੰ ਆਖਾ ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ ਤੇਰੇ ਨਾਲ।
ਹੂੰ।
ਤੀਜਾ ਦੇਖ ਬਾਈ ਰਲ ਗਿਆ।
ਉਹ ਤਾਂ ਹੈ। ਨਿੱਕੇ, ਮੇਰੀ ਗੱਲ ਸੁਣ, ਗੱਲਬਾਤ ਸਾਰੀ ਕਰ ਲਈ ਅਸੀਂ। ਇਹ ਕਹਿੰਦਾ ਮੈਂ ਇਹਨੂੰ ਸਮਝਾਇਆ ਵੀ ਆਪਾਂ ਵੀ ਨਾ ਤਾਂ ਆਪਾਂ ਲੜਾਈ ਕਰਨੀ ਕੁਛ ਹਨਾ, ਵੀ ਇਹੋ ਜਿਹਾ ਕੁਛ ਨਹੀਂ ਕਰਨਾ, ਵੀ ਇਹੋ ਜਿਹਾ ਵੀ ਕੰਮ ਕਰ ਦੂੰ ਵੀ ਆਪਣੀ ਭੈਣ ਵੀ ਉੱਥੇ ਵਸਦੀ ਰਹਿ ਜੇ ਤੇ ਆਪਣੀ ਵਿਗੜੇ ਵੀ ਨਾ ਹੈਂ।
ਦੇਖ ਬਾਈ,
ਤੇ ਇਹਨੇ ਮੈਨੂੰ ਸਕੀਮ ਦਿੱਤੀ ਸੀਗੀ ਇੱਕ, ਵੀ ਆਪਾਂ ਐਂ ਕਰਕੇ ਐਂ ਕੰਮ ਕਰ ਲੈਂਦੇ ਆ ਤੇ ਨਾਲੇ ਆਪਣਾ ਸਾਰਾ ਸਿਸਟਮ ਸੈੱਟ ਹੋ ਜਾਊਗਾ।
ਦੇਖ ਬਾਈ, ਨਾ ਤਾਂ ਆਪਾਂ ਪ੍ਰਾਹੁਣੇ ਦਾ ਹੱਥ ਚੱਕ ਸਕਦੇ ਹਾਂ, ਨਾ ਉਹਦੀ ਕੋਈ ਲੱਤ ਬਾਂਹ ਤੋੜ ਸਕਦੇ ਹਾਂ।
ਹੂੰ
ਅਕਸਰ ਨੂੰ ਕੱਲ ਨੂੰ ਜੇ ਉਹਦੀ ਲੱਤ ਬਾਂਹ ਤੋੜ ਕੇ ਮੰਜੇ ਤੇ ਪਾਤਾ, ਫੇਰ ਵੀ ਦੁੱਖ ਆਪਾਂ ਨੂੰ ਹੋਊਗਾ, ਠੀਕ ਹੈ ਨਾ?
ਹਾਂ, ਸਹੀ ਗੱਲ ਹੈ।
ਉਹ ਤਾਂ ਹੈ,
ਆਪਣੀ ਕੁੜੀ ਫਿਰ ਬਾਹਰ ਕੰਮ ਧੰਦੇ ਕਰੂਗੀ, ਫੇਰ ਰੋਊਗੀ, ਫੇਰ ਰੁਲੂਗੀ। ਨਾ ਆਪਾਂ ਉਹਨੂੰ ਪੜ੍ਹਾ ਸਕਦੇ ਹਾਂ ਬਾਈ।
ਹਾਂ ਗੱਲ ਹੀ ਹਾਂ ਗੱਲ ਆਖੀ ਸੀ ਇਹਨੂੰ ਪਹਿਲਾਂ ਮੈਂ ਮੈਂ ਕਿਹਾ ਦੱਸ ਦੇ ਜੇ ਤਾਂ ਉਹਨੂੰ ਕਰਾਉਣੀ ਹੈ ਜੇਲ੍ਹ ਵੀ ਜਾਂ ਉਹਨਾਂ ਲੱਤਾਂ ਬਾਹਾਂ ਤੜਾਉਣੀਆਂ, ਵੀ ਉਹ ਵੀ ਦੱਸ ਦੇ।
ਨਾ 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 ਬਾਈ, ਮੈਂ ਤਾਂ ਤੈਨੂੰ ਐ ਮੈਂ ਤਾਂ ਤੈਨੂੰ ਐਂ ਕਹਿਣਾ ਬਈ, ਆਪਣਾ ਨਾ ਰਜ਼ਾਮੰਦੀ ਨਾਲ ਹੀ ਨਿਬੜ ਜੇ,
ਇਹੋ ਜਿਹਾ ਕੰਮ ਨਹੀਂ ਕਰਨਾ ਕੋਈ ਆਪਾਂ।
ਹੂੰ
ਆਪਣੀ ਕੁੜੀ ਨੇ ਆਪਦੇ ਘਰੇ ਜਾਂਦੀ ਹੋ ਜੇ, ਆਪਾਂ ਇੰਨਾ ਕੁਛ ਕਾਹਨੂੰ ਕਰਨਾ ਯਾਰ।
ਉਹ ਤਾਂ ਹੈ।
ਉਹ ਤਾਂ ਫਿਰ ਇਹਨੂੰ ਸਾਰੀ ਗੱਲ ਸਮਝਾਤੀ ਮੈਂ ਜਿਹੜੀ ਮੇਰੇ ਡੈਡੀ ਨੇ ਦੱਸਿਆ ਸੀ ਮੈਨੂੰ। ਉਹ ਕਹਿੰਦਾ ਤੁਸੀਂ ਟੈਨਸ਼ਨ ਨਾ ਲਿਓ, ਮੈਂ ਤੁਹਾਡੇ ਨਾਲ ਆ, ਜਿੱਥੇ ਮੇਰੀ ਲੋੜ ਹੋਊਗੀ ਮੈਂ ਤੁਹਾਡੇ ਨਾਲ ਖੜਾ।
ਬਸ ਬਾਈ, ਤੁਹਾਡੀ ਸਾਨੂੰ ਲੋੜ ਹੀ ਲੋੜ ਹੈ, ਠੀਕ ਹੈ? ਇੱਕ ਵਾਰੀ ਅੰਕਲ ਨੂੰ ਹੋਰ ਕਹਿ ਦੀ ਵੀ ਸਾਡੇ ਨਾਲ ਨੇ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਨੇ ਸਾਡੀ ਕੁੜੀ ਆਪਦੇ ਘਰੇ ਜਾਂਦੀ ਕਰਾ ਦੇ, ਚੰਗਾ?
ਹੂੰ
ਠੀਕ ਹੈ। ਬਾਕੀ ਤੂੰ ਬਾਈ ਤੋਂ ਸੁਣੀ ਲੈ ਆਵੋ ਕੋਈ।
ਮੈਂ ਤੈਨੂੰ ਦੱਸਦਾ, ਇਹਨੇ ਆਪਾਂ ਨੂੰ ਨਾ ਇੱਕ ਕੰਮ ਕਿਹਾ ਸੀਗਾ, ਆਪਾਂ ਉਹ ਕੰਮ ਕਰਨਾ ਸਾਰਿਆਂ ਨੇ ਰਲ ਕੇ, ਤੇ ਉਹ ਸਕੀਮ ਹੈਗੀ ਹੈ ਕੋਈ ਆਪਾਂ
ਅੱਛਾ, ਕਿਹੜੀ ਆ, ਦੱਸ ਦੇ ਕੋਈ।
ਸਕੀਮ ਤੈਨੂੰ ਮੈਂ ਦੱਸਦਾ ਐਂ ਕਰਕੇ ਵੀ ਆਪਾਂ ਕਰਨਾ ਪਹਿਲਾਂ ਕੋਈ ਸਿਸਟਮ ਕਰਨਾ ਆਪਾਂ ਵੀ। ਇਹ ਕਹਿੰਦਾ ਐਂ ਕਰਕੇ ਵੀ ਆਪਾਂ ਪੈਸੇ ਪੂਸਿਆਂ ਦਾ ਕੋਈ ਕਰ ਲਈਏ ਕੋਈ ਹੱਲ ਮਾੜਾ ਮੋਟਾ, ਹਨਾ, ਦੇ ਕੇ ਚੁੱਪ ਕਰਾ ਲਈਏ ਹਨਾ, ਤੇ ਫਿਰ ਉਹ ਤੋਂ ਬਾਅਦ ਆਪਾਂ ਕੋਈ ਹੋ ਜਾਊਗਾ ਸਿਸਟਮ ਆਪਣਾ।
ਦੇਖ ਬਾਈ, ਕਰਨੀ ਤੂੰ ਆਪਣੀ ਮਰਜ਼ੀ ਆ। ਤੂੰ ਕਹਿੰਦਾ ਨਾ ਪੈਸਿਆਂ ਦਾ ਸਿਸਟਮ ਕਰ ਲਈਏ, ਫੇਰ ਤੂੰ ਦੁਬਾਰੇ ਉਹਨੂੰ ਮੂੰਹ ਲਾਈ ਜਾਂਦਾ। ਜੇ ਤੂੰ ਅੱਜ ਉਹਨੂੰ ਪੈਸੇ ਦੇ ਦੇਂਗਾ, ਕੱਲ ਨੂੰ ਫੇਰ ਮੰਗੂਗਾ, ਫੇਰ ਦੇ ਦੇਂਗਾ ਦੁਬਾਰੇ?
ਉਹ ਤਾਂ ਹੁਣ ਆਪਾਂ ਨੂੰ ਪਤਾ ਹੀ ਆ।
ਤੂੰ ਵੀ ਤਾਂ ਸਿਆਣੀ ਆ ਬਾਈ। ਕੱਲ ਨੂੰ ਉਹਨੇ ਛੋਟੀ ਚੀਜ਼ ਮੰਗੀ ਸੀ ਆਪਾਂ ਤੋਂ, ਅ- ਅੱਜ ਤਾਂ ਉਹਨੇ ਵੱਡੀ ਚੀਜ਼ ਮੰਗੀ ਆ ਬਾਈ।
ਹੂੰ
ਜੇ ਹੁਣ ਅਸੀਂ ਉਹਨੂੰ ਥੋੜੇ ਜਿਹੇ ਪੈਸੇ ਦਿੰਨੇ ਆ, ਕੱਲ ਨੂੰ ਫੇਰ ਵੱਧ ਮੰਗੂਗਾ।
ਹੂੰ
ਉਹ ਦੇ ਕੇ ਮੈਂ ਕਿਹਾ ਨਿਬੇੜਦਾ।
ਮੈਂ ਇਹਨੂੰ ਆਹੀ ਗੱਲ ਸਮਝਾਈ ਆ ਐਂ।
ਠੀਕ ਆ, ਆਹ ਸਿਸਟਮ ਸਹੀ ਹੈ ਸਾਰਾ।
ਹਾਂ,
ਇੱਕ ਤੂੰ ਆ ਵਧੀਆ ਕੰਮ ਕੀਤਾ, ਆਪਣੀ ਆਪਣੀਆਂ ਤਾਂ ਗੁਰਦੁਆਰੇ ਗਈਆਂ, ਜਿਹੜਾ ਬਾਈ ਨੂੰ ਉਹਨਾਂ ਤੋਂ ਪਿੱਛੋਂ ਬੁਲਾ ਲਿਆ।
ਤੇ ਇੱਕ ਗੱਲ ਹੋਰ, ਇਹ ਗੱਲ ਕਿਸੇ ਕੋਲ ਬਾਹਰ ਨਹੀਂ ਜਾਣੀ ਚਾਹੀਦੀ, ਬੁੜੀਆਂ ਨੂੰ ਤਾਂ ਖਾਸ ਕਰਕੇ।
ਜੰਮੇ ਨਹੀਂ, ਆਪਾਂ ਦੱਸਣਾ ਹੀ ਨਹੀਂ ਕਿਸੇ ਨੂੰ, ਚੁੱਪ ਕਰਕੇ ਕੰਮ ਕਰਨਾ ਸਾਰਾ ਆਪਾਂ ਇਹ।
ਬਾਈ ਤੂੰ ਟੈਨਸ਼ਨ ਨਾ ਲੈ, ਇਹ ਗੱਲ ਆਪਣੇ ਤਿੰਨਾਂ ਦੇ ਵਿੱਚ ਹੈ ਤੇ ਤਿੰਨਾਂ 'ਚ ਹੀ ਰਹੂਗੀ।
ਹਾਂ,
ਰਹੀ ਗੱਲ ਬੇਬੇ ਵਰਗਿਆਂ ਦੀ, ਇਹਨਾਂ ਨੂੰ ਤਾਂ ਜਮੀ ਨਹੀਂ ਪਤਾ ਲੱਗਣ ਦਿੰਦੇ ਅਸੀਂ।
ਬੇਬੇ ਵਰਗਿਆਂ ਦਾ ਕੋਈ ਚੱਕਰ ਨਹੀਂ, ਉਹਨਾਂ ਨੂੰ ਨਹੀਂ ਆਪਾਂ ਕੋਈ ਦੱਸਦੇ।
ਬਸ ਬੇ ਫੇਰ ਤੁਸੀਂ ਬੇਪਰਵਾਹ ਰਹੋ ਹੁਣ।
ਬਸ ਠੀਕ ਆ, ਆਪਾਂ ਆਹੀ ਕੰਮ ਕਰਨਾ ਹੁਣ, ਠੀਕ ਆ ਬਈ।
ਜਿਹੜੀ ਤੂੰ ਬਈ ਆ ਸਕੀਮ ਦੱਸੀ ਨੇ, ਮੇਰੇ ਤਾਂ ਦਿਲ ਨੂੰ ਛੂ ਗਈ। ਬਹੁਤ ਵਧੀਆ ਸਕੀਮ ਆ ਮੁੰਡੇ ਦੀ।
ਆਹ ਕੰਮ ਨਾਲ ਆਪਣਾ ਯਾਰ ਸਾਰਾ ਕੁਝ ਹੀ ਹੱਲ ਹੋ ਜਾਊਗਾ, ਨਾ ਉਹਨੇ ਕੁਝ ਬੋਲਣਾ, ਆਪਣੀ ਭੈਣ ਵੀ ਉੱਥੇ ਵਸ ਜਾਊਗੀ। ਠੀਕ ਆ।
ਹੋਰ ਬਾਈ, ਚਾਹ ਪਾਣੀ ਬਣਾ ਫਿਰ ਬਾਈ ਵਾਸਤੇ ਕੁਛ।
ਚਾਹ ਪਾਣੀ ਬਣਾਉਣੇ ਆਪਾਂ।
ਹੂੰ।
ਚੱਲ ਮੈਂ ਚਾਹ ਪਾਣੀ ਦਾ ਕਰਦਾ ਹੱਲ, ਮੈਂ ਲੈ ਕੇ ਆਉਣਾ।
ਗੱਲ ਆਏ ਆ ਲਾਡੀ ਵੀ ਮੈਂ ਤੇਰੀ ਭਾਬੀ ਨੂੰ ਲੈ ਤਾਂ ਆਵਾਂ, ਪਰ ਜੇ ਮੈਂ ਉਹਨੂੰ ਲੈ ਆਉਣਾ ਨਾ ਇੱਥੇ ਘਰੇ ਤਾਂ ਗੱਲ ਉਲਟ ਹੋ ਜਾਂਦੀ ਆ।
ਹੂੰ। ਕਿਵੇਂ?
ਅੱਜ ਤਾਂ ਮੈਂ ਉਹਨੂੰ ਇਹ ਗੱਲ ਕਹੀ ਹੋਈ ਆ ਵੀ ਜੇ ਪੈਸੇ ਲੈ ਕੇ ਆਵੇਂਗੀ ਤਾਂ ਮੈਂ ਘਰੇ ਤਾਂ ਵੜਨ ਦਿਉ। ਹੁਣ ਉਹ ਭਾਗੀ ਪਿੰਡ, ਪਿੰਡ ਗਈ ਨੂੰ ਹੋ ਗਏ ਹੁਣ ਮਹੀਨਾ, ਠੀਕ ਹੈ।
ਹੂੰ
ਉਹ ਪੈਸੇ ਦੇਣ ਨੂੰ ਨਾ ਤਾਂ ਉਹਨਾਂ ਨੇ ਹਾਂ ਕੀਤੀ ਨਾ ਹੂੰ ਕੀਤੀ ਹੈ। ਦੋ ਤਿੰਨ ਵਾਰੀ ਮੈਂ ਵਿੱਚ ਗੱਲਬਾਤ ਕਰਾ ਲਈ।
ਹੂੰ
ਹੁਣ ਬਿੰਦਰ ਭੂਆ ਨੇ ਵੀ ਗੱਲ ਕੀਤੀ ਸੀਗੀ, ਉਹਨੂੰ ਵੀ ਮੈਂ ਕਿਹਾ ਸੀ ਵੀ ਤੂੰ ਪੈਸਿਆਂ ਦਾ ਹੱਲ ਕਰਵਾ ਕੇ ਦੇ ਤਿੰਨ ਲੱਖ ਰੁਪਏ ਦਾ।
ਵਿੱਚ ਬੰਦੇ ਪਾ ਕੇ ਦੇਖ ਲੈ।
ਤੇ ਪਾ ਲਏ ਸਾਰੇ ਪਾ ਲਏ, ਸਰਪੰਚ ਨੂੰ ਵੀ ਸੱਦ ਲਿਆ ਸੀਗਾ, ਸਰਪੰਚ ਨੇ ਵੀ <coughs> ਕੋਈ ਗੱਲ ਨਾ ਮੇਰੀ ਨਾ ਉਹਨਾਂ ਦੀ ਗੱਲ ਸੁਣੀ।
ਹੂੰ
ਹੁਣ ਮੈਂ ਤਾਂ ਇੱਥੋਂ ਆਇਆ ਰਹਿ ਲੈਣਾ, ਤੂੰ ਤਾਂ ਪੜ੍ਹਿਆ ਲਿਖਿਆ, ਵੀ ਮੈਂ ਐਂ ਵੀ ਸੋਚਦਾ ਸੀਗਾ ਵੀ ਘਰੇ ਵੀ ਤੈਨੂੰ ਪਤਾ ਜਵਾਕਾਂ ਦਾ ਔਖਾ ਯਾਰ, ਮੈਂ ਤਾਂ ਹੁਣ ਬਾਹਰ ਅੰਦਰ ਤੁਰਨਾ ਫਿਰਨਾ ਹੁੰਦਾ, ਹੁਣ ਸਾਰਾ ਕੁਝ ਮੈਨੂੰ ਆਪ ਨੂੰ ਕਰਨਾ ਪੈਂਦਾ।
ਹੂੰ
ਵੀ ਮੈਂ ਕਿਵੇਂ ਕਰਾਂ, ਮੈਂ ਤੇਰੀ ਭਾਬੀ ਨੂੰ ਇੱਥੇ ਲੈ ਕੇ ਆਵਾਂ ਕਿ ਨਾ ਲੈ ਕੇ ਆਵਾਂ? ਜੇ ਮੈਂ ਉਹਨੂੰ ਆਪ ਲੈ ਕੇ ਆਉਣਾ ਨਾ ਤਾਂ ਯਾਰ ਆਪਣੀ ਰਹਿੰਦੀ ਨਹੀਂ ਫਿਰ।
ਹੂੰ।
ਫਿਰ ਅਗਲਾ ਕਹੂਗਾ ਯਾਰ ਪਹਿਲਾਂ ਤਾਂ ਮਾਰ ਕੇ ਕੱਢਤਾ, ਹੁਣ ਆਪ ਹੀ ਲਿਆ ਆ, ਫਿਰ ਆਪਣੀ ਲੱਤ ਥੱਲੇ ਹੋ ਜਾਊਗੀ, ਫਿਰ ਆਪਣੇ ਉੱਤੇ ਉਹਨਾਂ ਦੀ ਲੱਤ ਹੋ ਜਾਊਗੀ।
ਮੈਂ ਤਾਂ ਐਂ ਕਹਿਣਾ ਵੀ ਜਵਾਕਾਂ ਦਾ ਬਹਾਨਾ ਲਾ ਕੇ ਕਿਸੇ ਦੀ ਜਵਾਕਾਂ ਦੀ ਭੂਆ ਨੂੰ ਭੇਜਿਆ ਜਾਵੇ, ਵੀ ਜਵਾਕਾਂ ਦੀ ਭੂਆ ਜਾਵੇ, ਵੀ ਜਵਾਕ ਜੀ ਨਹੀਂ ਲਾਉਂਦੇ, ਵੀ ਉਹ ਤਾਂ ਜਿਹੇ ਜਿਹਾ ਹੈਗਾ ਹੈਗਾ, ਉਹ ਤਾਂ ਆਪਦੀ ਜ਼ਿੰਦਗੀ ਕੱਢ ਹੀ ਲਊਗਾ, ਵੀ ਜਵਾਕਾਂ ਕਰਕੇ ਵੀ ਭਾਈ ਤੈਨੂੰ ਤਾਂ ਆਉਣਾ ਪਊਗਾ, ਨਾਲ ਤਾਂ ਬਈ ਤੇਰੀ ਰਹਿ ਜੂਗੀ।
ਅੱਛਾ, ਤੂੰ ਕਹਿੰਦਾ ਹੁਣ ਮੈਂ ਆਪਦੀ ਭੈਣ ਨੂੰ ਭੇਜ ਦਿਆਂ ਉੱਥੇ?
ਹਾਂ, ਵੀ ਉਹ ਜਾਵੇ ਤੇ ਜਵਾਕਾਂ ਦੀ ਰੋਂਦੇ ਦੀ ਵੀਡੀਓ ਬਣਾ ਕੇ ਲੈ ਜੀ, ਵੀ ਜਵਾਕ ਜਵਾਕ ਹੁਣ ਜਵਾਕਾਂ ਨੂੰ ਇੱਕ ਵਾਰੀ ਦਬਕਾ ਦੇ ਦੀ ਤੂੰ, ਤੇਰੀ ਵੀਡੀਓ ਬਣ ਜੂਗੀ, ਵੀ ਅੱਤ ਬਾਅਦ ਆਪਦੀ ਮਾਂ ਨੂੰ ਆਏ ਕਿਤੇ, ਫਿਰ ਜਵਾਕਾਂ ਪ੍ਰਤੀ ਤਾਂ ਆਊਗੀ ਮਮਤਾ ਜਾਗੂਗੀ, ਇਹ ਚੀਜ਼ ਜਾਗਦੀ ਆ।
ਹੂੰ, ਉਹ ਤਾਂ ਹੁਣ ਨੂੰ ਤਿਆਰ ਹੈ, ਬਸ ਗੱਲ ਗੱਲ ਪਤਾ ਕੀ ਹੈ, ਗੱਲ ਹੁਣ ਆਏ ਆ ਵੀ ਮੈਂ ਉਹਨਾਂ ਤੋਂ ਪੈਸੇ ਮੰਗੇ ਸੀ, ਪਹਿਲਾਂ ਤਾਂ ਮੰਗਿਆ ਸੀ ਮੈਂ ਤਿੰਨ ਲੱਖ ਰੁਪਈਆ, ਤੇ ਤਿੰਨ ਲੱਖ ਰੁਪਈਆ ਮੈਨੂੰ ਦੇ ਦੇਣਗੇ।
ਹੂੰ ਹੂੰ
ਉਹ ਤਿੰਨ ਲੱਖ ਤਾਂ ਉਹਨਾਂ ਨੇ ਨਾ ਕਰਤੀ, ਕਹਿੰਦੇ ਹੈ ਹੀ ਨਹੀਂ।
ਹੂੰ ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਚੱਲ ਤਿੰਨ ਲੱਖ ਨਾ ਸਹੀ, ਵੀ ਤੁਸੀਂ ਮੈਨੂੰ ਕੇਰਾ ਤੁਸੀਂ ਡੂਢ ਲੱਖ ਰੁਪਈਆ ਦੇ ਦਿਓ, ਠੀਕ ਹੈ। ਮੈਂ ਉਧਾਰ ਸੁਧਾਰ ਵੀ ਮੰਗਿਆ ਯਾਰ, ਉਹਨਾਂ ਨੇ ਉਹ ਵੀ ਨਹੀਂ ਦਿੱਤਾ। ਹੁਣ ਕਿਸੇ ਗੱਲ ਤੇ ਨਹੀਂ ਆਉਂਦੇ ਫਿਰ।
ਸਕੀਮ ਤਾਂ ਫਿਰ ਆਹੀ ਚੱਲੂਗੀ, ਜਿਹੜੀ ਵੀਡੀਓ ਬਣਾਉਣੀ ਹੈ ਜਵਾਕਾਂ ਦੀ, ਉਹ ਜਵਾਕਾਂ ਦੀ ਵੀਡੀਓ ਦੇ ਵਿੱਚ ਐਂ ਕਹਿ ਦੇ ਤੂੰ ਵੀ ਐਂ ਕਰਕੇ ਵੀ ਤਿੰਨ ਲੱਖ ਰੁਪਇਆ ਨਹੀਂ ਤਾਂ ਡੇਢ ਲੱਖ ਰੁਪਇਆ ਲੈ ਕੇ ਆਵੇ, ਫਿਰ ਜਾ ਕੇ ਤੈਨੂੰ ਮਿਲਣ ਦਊਂ ਜਵਾਕਾਂ ਨਾਲ।
ਹੂੰ। ਗੱਲ ਗੱਲ ਉਲਟ ਹੋ ਜੂ ਨਾ, ਜੇ ਵੀਡੀਓ ਬਣਾ ਲਈ ਐ ਤੇ ਉਹਨਾਂ ਨੇ ਜਾ ਕੇ ਥਾਣੇ 'ਚ ਦੇਤੀ, ਫੇਰ ਗੱਲ ਐ ਵੀ ਹੈ ਨਾ। ਐ ਜੀ ਸਕੀਮ ਦੱਸ ਵੀ ਨਾਲੇ ਤਾਂ ਪੈਸੇ ਆ ਜਾਣ ਤੇ ਨਾਲੇ ਤੇਰੀ ਭਾਬੀ ਘਰੇ ਆ ਜਾ,
ਹੂੰ ਹੂੰ।
ਕੁਛ ਐ ਜਿਹਾ ਹੋਵੇ ਨਾ
ਇਹਦੀ ਸਕੀਮ ਤਾਂ ਹੁਣ ਕੀ ਹੋ ਸਕਦੀ ਹੈ?
ਵੀ ਆਪਾਂ ਕਿਹੜੇ ਤਰੀਕੇ ਦੇ ਨਾਲ ਪੈਸੇ ਕਢਾਈਏ। ਪੈਸੇ ਹੈਗੇ ਆ ਉਹਨਾਂ ਕੋਲੇ, ਠੀਕ ਹੈ, ਪੈਸੇ ਹੈਗੇ ਆ।
ਪੈਸੇ ਦਿੰਦੇ ਕਿਉਂ ਨਹੀਂ?
ਮੈਨੂੰ ਆ ਪਿਛਲੀ ਗਰਮੀਆਂ ਦੇ ਵਿੱਚ ਹੁਣ ਉਹਨਾਂ ਨੇ ਏਸੀ ਲਵਾ ਕੇ ਦਿੱਤਾ ਸੀ ਚਾਲੀ ਹਜ਼ਾਰ ਰੁਪਏ ਦਾ।
ਹਾਂ,
ਹੁਣ ਪੈਸੇ ਉਹਨਾਂ ਕੋਲ ਹਜੇ ਹੈਗੇ ਆ, ਮੈਨੂੰ ਪਤਾ ਚੰਗੀ ਤਰ੍ਹਾਂ ਹੁਣ।
ਪੈਸੇ ਹੈਗੇ ਆ ਤੇ ਕੁੜੀ ਨੂੰ ਵੀ ਘਰੇ ਬਿਠਾ ਰੱਖਿਆ ਉਹਨਾਂ ਨੇ, ਤੇ ਪੈਸੇ ਦਿੰਦੇ ਵੀ ਨਹੀਂ।
ਹਾਂ, ਉਹ ਕਹਿੰਦੇ ਹੁਣ ਮੈਨੂੰ, ਮੈਂ ਉਹਨਾਂ ਤੋਂ ਤਿੰਨ ਵਾਰੀ ਪੈਸੇ ਮੰਗੇ ਸੀ, ਤਿੰਨ ਵਾਰੀ ਪੈਸੇ ਉਹਨਾਂ ਨੇ ਇਹ ਤੋਂ ਪਹਿਲਾਂ ਦੋ ਵਾਰੀ ਮੈਨੂੰ ਦੇ ਦਿੱਤੇ, ਹੁਣ ਤੀਜੀ ਵਾਰੀ ਹੁਣ ਅੜੇ ਬੈਠੇ ਆ।
ਹਾਂ,
ਹੁਣ ਕਿਸੇ ਗੱਲ ਦੇ ਕਿਸੇ ਪਾਸੇ ਕੋਈ ਲੋਟ ਨਹੀਂ ਆ ਰਿਹਾ, ਮੈਂ ਫਸ ਗਿਆ ਹੁਣ ਤਾਂ ਵਿੱਚ।
ਅੱਛਾ, ਹੁਣ ਫਿਰ ਇਹਦਾ ਹੱਲ ਕੀ ਕੀਤਾ ਜਾਵੇ?
ਹੱਲ ਕੋਈ ਐ ਸਕੀਮ ਦੱਸ ਨਾ ਮੈਨੂੰ ਕਿ ਇਹੋ ਜਿਹੀ ਕਿਹੜੀ ਉਹਨਾਂ ਨੂੰ ਮੈਂ ਕਹਾਣੀ ਪਾਵਾਂ ਜਿਹਦੇ ਕਰਕੇ ਉਹ ਕਹਿ। ਪਹਿਲਾਂ ਮੈਂ ਕਹਾਣੀ ਪਾਈ ਸੀ ਮੈਂ ਗੱਡੀ ਲੈਣੀ,
ਹੂੰ, ਗੱਡੀ ਲੈ ਲਈ ਸੀ?
ਮੈਂ ਗੱਡੀ ਕਿੱਥੋਂ ਲਈ ਆ? ਹਜੇ ਪੈਸੇ ਦੇਣਗੇ ਤਾਂ ਗੱਡੀ ਲਊ- ਲਊਂਗਾ ਮੈਂ ਨਾ।
ਓਹੋ, ਜੇ ਗੱਡੀ ਲਈ ਹੁੰਦੀ ਤਾਂ ਨਾ ਫਿਰ ਸੌ ਬਹਾਨੇ ਲੱਗ ਜਾਂਦੇ ਵੀ ਗੱਡੀ ਦਾ ਕੰਮ ਕਰਾਉਣਾ, ਐ ਕਰਨਾ, ਇਹ ਕਰਨਾ, ਫਿਰ ਉਹਦੇ ਪਿੱਛੇ ਲੈ ਲੈ ਆ ਜਾਂਦੇ ਪੈਸੇ ਹੁਣ ਦੁਬਾਰੇ।
ਮੇਰੀ ਗੱਲ ਸੁਣ, ਤੇਰੇ ਵਾਲੀ ਗੱਡੀ ਨਾ ਦਿਖਾ ਦੇ ਉਹਨਾਂ ਨੂੰ, ਮੈਂ ਗੱਡੀ ਲੈ ਰਿਹਾ, ਸੌਦਾ ਕਰ ਲਿਆ ਕਰ ਲਿਆ
ਹੂੰ। ਐਂ ਕਰ ਲੈ, ਮੈਨੂੰ ਕੀ ਹੈ।
ਹੈਂ।
ਹੈਂ, ਵੀ ਆਹ ਸੌਦਾ ਹੋ ਗਿਆ ਭਾਈ, ਵੀ ਇਹ ਸਾਢੇ ਚਾਰ ਲੱਖ ਦਾ ਹੋਇਆ, ਤਿੰਨ ਲੱਖ ਰੁਪਏ ਜਿਹੜਾ ਤੁਹਾਡੇ ਤੋਂ ਮੈਂ ਪਹਿਲਾਂ ਲਿਆ ਸੀ, ਉਹ ਮੇਰੇ ਕੋਲ ਹੈਗਾ, ਡੂਢ ਲੱਖ ਘਟਦਾ, ਜੇ ਤੁਸੀਂ ਦਿੰਦੇ ਹੋ ਤਾਂ ਠੀਕ ਆ, ਵੀ ਆਹ ਖੜੀ ਆ ਨਵੀਂ ਗੱਡੀ ਆ।
ਚਲ ਮੈਂ ਨਾ ਐਂ ਕਰਦਾ, ਮੇਰੀ ਗੱਲ ਸੁਣ, ਮੈਂ ਮੇਰੇ ਸਾਲੇ ਨੂੰ ਫੋਨ ਕਰਦਾ, ਜੇ ਉਹ ਆ ਗਿਆ ਹੁਣ ਉਹਦੇ ਸਾਹਮਣੇ ਤੂੰ ਨਾ ਗੱਡੀ ਕੇਰਾਂ ਤੂੰ ਮੈਨੂੰ ਐਂ ਕਹਿ ਦੀ ਵੀ ਬਾਈ ਮੇਰੀ ਗੱਲ ਸੁਣ, ਵੀ ਇਹ ਮੈਂ ਵੈਸੇ ਤਾਂ ਵੇਚਦਾ ਨਹੀਂ ਪਹਿਲੀ ਗੱਲ, ਤੇ ਵੀ ਮੇਰੀ ਮਜਬੂਰੀ ਆ, ਮੈਨੂੰ ਪੈਸੇ ਚਾਹੀਦੇ ਆ, ਤੇ ਊਂ ਤਾਂ ਚਾਰ ਲੱਖ ਤੋਂ ਘੱਟ ਮੈਂ ਜਮਾ ਨਹੀਂ ਦਿੰਦਾ, ਤੇਰੀ ਖਾਤਰ ਸਾਢੇ ਤਿੰਨ ਲੱਖ ਦੀ ਆ, ਪਰ ਜੇ ਤੂੰ ਕਹਿ ਵੀ ਮੈਨੂੰ ਦੋ ਲੱਖ ਰੁਪਇਆ ਵੀ ਦੇ ਦਿੰਨਾ, ਕਹਿ ਵੀ ਪਹਿਲਾਂ ਦੇ ਦੇਂਗਾ ਦੋ ਲੱਖ ਰੁਪਇਆ, ਭਾਵੇਂ ਤੂੰ ਛੇ ਮਹੀਨਿਆਂ ਨੂੰ ਦੇ ਦੇ ਡੇਢ ਲੱਖ, ਕੀ ਉਹਦੇ ਸਾਹਮਣੇ ਕਰਦੀ ਕੇਰਾ ਪੈਸੇ ਦੋ ਲੱਖ ਰੁਪਇਆ ਤਾਂ ਹੋਊਗਾ।
ਹਾਂ। ਮਜਬੂਰੀ ਹੈ ਮੇਰੀ, ਮੈਂ ਬਾਹਰ ਜਾਣਾ ਹੈ। ਹੂੰ ਹੂੰ ਹਾਂ,
ਆ ਜਾ ਫਿਰ ਮੈਂ ਪਹਿਲਾਂ ਉਹ ਗੱਲ ਕਰਦਾ ਨਾ ਫਿਰ ਫਿਰ ਉਹਨੂੰ ਉਹ ਗੱਡੀ ਉਦੋਂ ਜਦੋਂ ਪੈਸੇ ਲੈ ਲਏ ਉਹ ਤੋਂ ਬਾਅਦ ਤਾਂ ਮੈਂ ਜਾਣਾ, ਮੇਰਾ ਕੰਮ ਜਾਣਾ।
ਤੇ ਪੱਕਾ ਨਾ ਨਾ ਹੋ ਜੇ ਗੱਡੀ ਤੇ ਫਿਰ ਉਹ। ਬਸ ਠੀਕ ਆ ਫਿਰ, ਮੈਂ ਵਿੱਚੋਂ ਨਿਕਲ, ਮੈਂ ਯਾਰ ਪਹਾੜਾਂ ਨਹੀਂ ਨਿਕਲੂੰਗਾ ਵਿੱਚੋਂ ਰੁਪਈਏ ਲੈ ਕੇ।
ਮੈਂ ਉਹ ਤੋਂ ਬਾਅਦ ਨਹੀਂ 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 ਕੋਈ ਨਹੀਂ ਕੋਈ ਨਹੀਂ।